ਕਹਿੰਦੇ ਸ਼ਹੀਦ ਸਿੰਘਾਂ ਦੇ ਅਸਥਾਨਾਂ ਤੇ ਨਿਮਰਤਾ ਨਾਲ ਜਾਓ, ਭਾਵਨਾ ਨਾਲ ਜਾਓ, ਕੁਝ ਬਣ ਕੇ ਨਾ ਜਾਓ, ਕਿੰਤੂ ਪਰੰਤੂ ਨਾ ਲੈ ਕੇ ਜਾਓ। ਨਿਮਰਤਾ ਵਿੱਚ, ਪਿਆਰ ਵਿੱਚ। ਉਹ ਕਹਿਣ ਲੱਗੇ ਸ਼ਹੀਦ ਸਿੰਘਾਂ ਕੋਲ ਕੋਈ ਨਿਮਰਤਾ ਪਿਆਰ ਵਿੱਚ ਜਾਵੇ ਢਵੇ, ਜੋ ਸਾਡੇ ਲੇਖਾਂ 'ਚ ਲਿਖਿਆ ਸ਼ਹੀਦ ਸਿੰਘ ਉਹ ਵੀ ਦਿੰਦੇ ਨੇ, ਤੇ ਜਿਹੜੇ ਕੋਲ ਗੱਫੇ ਪਏ ਹੁੰਦੇ ਨੇ ਉਹਨਾਂ ਗੱਫਿਆਂ ਨਾਲ ਵੀ ਸਾਡੀ ਝੋਲੀ ਭਰ ਦਿੰਦੇ, ਕੋਲੋਂ ਗੱਫੇ ਵੀ ਦੇ ਦਿੰਦੇ। ਗੱਲ ਬੜੀ ਵੱਡੀ ਜੇ, ਕਰਮਾਂ ਚੋਂ ਦੇਣਾ ਅਲੱਗ ਗੱਲ ਹੈ। ਉਹ ਬਾਬਾ ਦੀਪ ਸਿੰਘ ਜੀ ਨੂੰ ਕੁੰਜੀਆਂ ਦਿੱਤੀਆਂ ਗੁਰੂ ਰਾਮਦਾਸ ਜੀ ਨੇ, ਕਲਗੀਆਂ ਵਾਲੇ ਨੇ। ਦੀਪ ਸਿਆਂ ਕੋਈ ਸਿਹਰਾ ਚੜਾਉਂਦਾ, ਕੋਈ ਰੁਮਾਲਾ ਚੜਾਉਂਦਾ, ਕੋਈ ਮਾਇਆ ਚੜਾਉਂਦਾ, ਤੁਸੀਂ ਆਪਣਾ ਸੀਸ ਚੜਾ ਦਿੱਤਾ। ਅੱਜ ਤੋਂ ਬਾਅਦ ਖੀਸਾ ਮੇਰਾ ਤੇ ਹੱਥ ਤੇਰਾ। ਜਿਵੇਂ ਮੇਰੇ ਦਰ ਤੇ ਰੌਣਕਾਂ ਲੱਗਣਗੀਆਂ, ਤੇਰੇ ਦਰ ਤੇ ਵੀ ਰੌਣਕਾਂ ਲੱਗਣਗੀਆਂ। ਜੈਕਾਰਾ ਦਿਓ ਪਿਆਰ ਨਾਲ। ਦੀਪ ਸਿਆਂ ਤੇਰੇ ਤੇ ਇੰਨੀਆਂ ਖੁਸ਼ੀਆਂ, ਜਿਹਦੇ ਤੇ ਦਿਆਲੂ ਹੋ ਕੇ ਕਰਮਾਂ ਤੋਂ ਬਾਹਰੋਂ ਵੀ ਕੁਝ ਤੂੰ ਦੇਣਾ ਚਾਹਵੇਂਗਾ ਗੱਫੇ, ਗੁਰੂ ਨਾਨਕ ਦਾ ਘਰ ਨਾ ਨਹੀਂ ਕਰੇਗਾ। ਜਿਹਨੂੰ ਤੂੰ ਕਰਮਾਂ ਤੋਂ ਬਾਹਰੋਂ ਗੱਫੇ ਦੇ ਦੇਵੇਂ, ਉਹਦੇ ਤੇ ਸਹੀ ਵੱਜ ਜੇਗੀ ਗੁਰੂ ਨਾਨਕ ਦੀ। ਆਖੋ ਸਤਨਾਮ। ਕੋਈ ਤੁਹਾਡੇ ਚੋਂ ਇਹ ਚੀਜ਼ ਨੂੰ ਕੱਟ ਨਹੀਂ ਕਰ ਸਕਦਾ। ਹੁਣ ਬਾਬਾ ਜੀ ਕੋਲ ਗੱਫੇ ਤੇ ਪਈ ਹੋਏ ਆ ਨਾ ਬਖਸ਼ੀਸ਼ਾਂ ਦੇ, ਜਿਹੜਾ ਮਨ ਕਰਕੇ ਢਹਿੰਦਾ ਉਹਨਾਂ ਬਸ ਹੱਥ ਫੜ ਕੇ। ਉਹ ਗਿਆਨੀ ਸਿੰਘ ਸਾਹਿਬ ਜੀ ਨੇ ਬਚਨ ਸੁਣਾਇਆ, ਕਹਿੰਦੇ ਨਿਮਰਤਾ ਵਿੱਚ, ਪਿਆਰ ਵਿੱਚ, ਸ਼ਰਧਾ 'ਚ ਜਾਵੇ ਕੋਈ ਸ਼ਹੀਦ ਸਿੰਘਾਂ ਦੇ ਚਰਨਾਂ ਵਿੱਚ, ਕਰਮਾਂ ਚੋਂ ਵੀ ਦਿੰਦੇ ਨੇ, ਕਰਮਾਂ ਤੋਂ ਬਾਹਰੋਂ ਵੀ ਉਹਨਾਂ ਨੂੰ ਅਖਤਿਆਰ ਹੈ, ਕਰਮਾਂ ਤੋਂ ਬਾਹਰ ਵੀ ਆਪਣੇ ਕੋਲੋਂ ਗੱਫੇ ਦੇ ਕੇ ਸਾਡੀਆਂ ਝੋਲੀਆਂ ਭਰ ਸਕਦੇ।